ਹੁਣ ਤੁਸੀਂ ਬੈਠੇ ਹੋ ਸਾਧ ਸੰਗਤ, ਸਿਆਣੇ ਲੋਕ, ਲਓ ਹੁਣ ਸੁਣੋ ਗੁਰੂ ਕੀ ਗੋਲਕ ਕੀ ਹੁੰਦੀ ਹੈ। ਗੁਰੂ ਕੀ ਗੋਲਕ ਦੇ ਅਰਥ ਕੀ ਨੇ? ਬਸ ਸਿੱਧੀ ਪੰਜਾਬੀ, ਗਰੀਬ ਦਾ ਮੁੱਖ ਗੁਰੂ ਕੀ ਗੋਲਕ। ਜਿਹੜਾ ਗਰੀਬ ਦਾ ਮੁੱਖ ਹੈ ਨਾ, ਉਹ ਅਸਲ ਗੁਰੂ ਕੀ ਗੋਲਕ ਹੈ। ਪਰ ਉਹ ਕਿੱਥੇ ਆ ਹੁਣ? ਹੈਗੀ ਤੁਹਾਡੇ ਕੋਲ ਗਰੀਬ ਦੀ? ਨਾ। ਇਹ ਤੁਹਾਡੇ ਇਲਾਕੇ ਦੇ ਕਿਸੇ MLA ਦੀ ਕੁੜੀ ਦਾ ਵਿਆਹ ਹੋਵੇ ਨਾ, ਬਿਨਾਂ ਹੀ ਬੁਲਾਏ ਤੇ 40-40 ਕਿਲੋ ਦੇ ਦੁੱਧ ਦਾ ਡਰਮ ਚੱਕੀ ਫਿਰਨਗੇ, ਅਗਲਾ ਚਾਹੇ ਚਾਹ ਵੀ ਨਾ ਪੁੱਛੇ ਗਿਆਂ ਨੂੰ, ਬਿਨਾਂ ਕਹੇ ਤੇ ਹੀ ਸਾਈਕਲ ਤੋਰਦੇ ਫਿਰੋਗੇ। ਜੇ ਪਿੰਡ 'ਚ ਹੋਵੇ ਕਿਸੇ ਗਰੀਬ ਦੀ ਕੁੜੀ ਦਾ ਵਿਆਹ, ਉਹ ਬਾਲਟੀ ਚੱਕੀ ਘਰ ਘਰ ਫਿਰਦਾ, ਪਾਈਆ ਪਾਈਆ ਮੰਗਦਾ। ਇਹ ਸਾਡੀਆਂ ਬੇਬਿਆਂ ਜਿਹੜੀਆਂ ਮਾਵਾਂ ਸਿਆਣੀਆਂ, ਇਹ ਚੁੱਲ੍ਹੇ ਮੂਹਰੇ ਬੈਠੀਆਂ ਹੀ ਕਹਿ ਦੇਣਗੀਆਂ, ਅੱਜ ਤਾਂ ਕੱਟਾ ਹੀ ਚੁੰਘ ਗਿਆ। ਉਹ ਕੱਟੇ ਨੂੰ ਮੈਂਸ ਦਿਖਾਉਣੀ ਨਹੀਂ, ਵਿਚਾਰਾ ਸੁੱਕ ਸੁੱਕ ਕੇ ਮਰੂ। ਜਿੱਦਣ ਗਰੀਬ ਦੀ ਕੁੜੀ ਦਾ ਵਿਆਹ, ਉਦਣ ਕੱਟੇ ਦਾ ਵੀ ਲੰਗਰ ਖੁੱਲ੍ਹ ਗਿਆ, ਉਦਣ ਕੱਟੇ ਨੂੰ ਵੀ ਫੁੱਲ ਡਾਈਟ ਮਿਲ ਗਈ ਵਿਚਾਰੇ ਨੂੰ। ਦੇਖੋ ਕਿੱਧਰ ਨੂੰ ਸਿੱਖ ਕੌਮ ਤੁਰੀ ਫਿਰਦੀ ਹੈ। ਤੇ ਤੁਸੀਂ ਅਖਬਾਰਾਂ 'ਚ, ਇੱਥੇ ਵੀ ਮੇਰਾ ਖਿਆਲ ਪਿੰਡ ਪਿੰਡ ਕੰਮ ਹੁੰਦਾ ਹੈ ਕਿ ਗ੍ਰੰਥੀ ਸਿੰਘ ਉੱਠੇ ਤੜਕੇ ਹੀ ਸੁਖਮਨੀ ਸਾਹਿਬ ਪੜ੍ਹਨ, ਉਹਨਾਂ ਨੇ ਲਾਇਆ ਲਾਊਡ ਸਪੀਕਰ, ਉਹ ਬੋਲੇ ਹੀ ਨਾ। ਬਥੇਰੀਆਂ ਟੂਟੀਆਂ ਮਰੋੜੀਆਂ, ਤਾਰਾਂ ਤੂਰਾਂ ਕਸੀਆਂ, ਉਹ ਵੱਜੇ ਹੀ ਨਾ। ਜਦ ਚੜ੍ਹਿਆ ਦਿਨ, ਫੇਰ ਪਤਾ ਲੱਗਿਆ ਵੀ ਧੂ ਧੂ ਹੈਗਾ, ਯੂਨਿਟ ਹੈ ਹੀ ਨਹੀਂ। ਬੋਲਣਾ ਉਹਨੇ ਕਿੱਥੇ ਸੀ ਵਿਚਾਰੇ ਨੇ, ਉਹ ਧੂ ਧੂ ਹੀ ਰਹਿ ਗਿਆ ਤੇ ਯੂਨਿਟ ਗਾਇਬ। ਤੇ ਗੁਰਮੁਖ ਪਿਆਰਿਓ, ਪੰਡਤ ਮਹਾਂਪੁਰਖ ਬ੍ਰਾਹਮਣ ਤੜਕੇ ਉੱਠਿਆ, ਪੰਡਤ ਜੀ ਥਾਲੀ ਭਰ ਲਈ ਚੌਲਾਂ ਨਾਲ, ਧੂਪ ਜਗਾ ਲਈ, ਇਸ਼ਨਾਨ ਕੀਤੇ ਤੇ ਚੱਲਿਆ ਠਾਕਰ ਨੂੰ ਭੋਗ ਲਵਾਉਣ ਸ਼ਿਵ ਦੁਆਲੇ ਵਿੱਚ, ਮੰਦਰ ਵਿੱਚ। ਜਦ ਪੰਡਤ ਜੀ ਨੇ ਮੰਦਰ ਦਾ ਦਰਵਾਜ਼ਾ ਖੋਲ੍ਹਿਆ, ਉੱਥੋਂ ਠਾਕਰ ਏ ਗਾਇਬ, ਭਗਵਾਨ ਏ ਗਾਇਬ। ਵੇਖੋ ਸਾਡੇ ਦੇਸ਼ ਦੀ ਕੀ ਕਿਰਿਆ ਹੈ। ਹਿੰਦੁਸਤਾਨ ਦੇ ਭਗਵਾਨ ਚੋਰੀ ਹੋ ਕੇ ਚੀਨ ਵਿੱਚ ਵਿਕ ਗਏ ਜਾ ਕੇ, ਨੇਪਾਲ ਵਿੱਚ ਵਿਕ ਗਈਆਂ ਮੂਰਤੀਆਂ। ਤੇ ਪ੍ਰੇਮੀਓ, ਜਿਸ ਦੇਸ਼ ਵਿੱਚ ਭਗਵਾਨ ਚੱਕਿਆ ਜਾ ਸਕਦਾ ਤੇ ਇਨਸਾਨ ਚੱਕਣਾ ਕੀ ਔਖਾ ਉੱਥੇ। ਭਗਵਾਨ ਚੱਕ ਕੇ ਵੇਚਤੇ ਤੇ ਵਿਚਾਰਾ ਪੰਡਤ ਵੇਖੇ ਭਗਵਾਨ ਕਿੱਥੇ ਗਏ। ਸਾਡੇ ਡੇਰੇ ਨੇ ਨਾ ਜਿੱਥੇ ਸਾਧੂਆਂ ਦੇ, ਉੱਥੇ ਸ਼ਾਮ ਨੂੰ ਸੰਖ ਤੇ ਘੰਟਿਆਲ ਵੱਜਦੀ ਹੈ, ਤੁਹਾਨੂੰ ਪਤਾ ਹੀ, ਵੱਜਦੀ ਤਾਂ ਗੁਰਦੁਆਰੇ ਵੀ ਹੁੰਦੀ ਸੀ, ਪਰ ਤੁਸੀਂ ਹੁਣ ਹਟਾਤੀ, ਕਿਉਂਕਿ ਉਹ ਤੋਂ ਵੀ ਖਤਰਾ ਪੈਦਾ ਹੋ ਗਿਆ ਥਾ। ਜਦ ਸ਼ਾਮ ਨੂੰ ਗੁਰਦੁਆਰੇ ਘੰਟੀ ਵਜਾਉਂਦੇ ਸੀ ਨਾ ਗੁਰਮੁਖੋ, ਯਾਦ ਹੈ ਤੁਹਾਡੇ? ਪਿੰਡ ਦਾ ਬੱਚਾ ਬੱਚਾ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਜਾਂਦਾ ਸੀ।
ਜਿੱਥੇ ਤੱਕ ਉਸ ਘੰਟੀ ਦੀ ਆਵਾਜ਼ ਖੇਤਾਂ ਵਿੱਚ ਜਾਂਦੀ ਸੀ ਨਾ, ਖੇਤਾਂ ਵਿੱਚ ਕੰਮ ਕਰਦੇ ਹੀ ਸਤਨਾਮ ਵਾਹਿਗੁਰੂ ਕਹਿਣ ਲੱਗ ਜਾਂਦੇ ਸੀ। ਤੇ ਹੁਣ ਉਹ ਘੰਟੀ ਵਜਾਉਣ ਤੋਂ ਹਟਾਤੀ, ਕਹਿੰਦੇ ਵਾਹਿਗੁਰੂ ਕਿਤੇ ਜ਼ਿਆਦੇ ਨਾ ਹੋ ਜਾਵੇ, ਖਤਰਾ ਪੈਦਾ ਹੋ ਜਾਊਗਾ, ਇਹ ਕਹਿਣਾ ਨਹੀਂ ਚਾਹੀਦਾ। ਉਹ ਘੰਟੀ ਵਜਾਉਣ ਤੇ ਹਟ ਗਏ। ਤੇ ਸਾਡੇ ਡੇਰਿਆਂ ਵਿੱਚ ਅਜੇ ਹੈ, ਪਰ ਉੱਥੇ ਕੀ ਭਾਣਾ ਵਰਤਦਾ ਹੈ, ਜਦ ਸੰਝ ਨੂੰ ਘੰਟੀ ਵਜਾਉਣ ਜਾਈਦਾ ਨਾ ਆਰਤੀ ਕਰਨ, ਉੱਥੇ ਕੱਲਾ ਠੋਲੂ ਏ ਪਿਆ ਹੁੰਦਾ ਵਿਚਾਰਾ, ਘੰਟੀ ਦੇ ਵੀ ਗਾਇਬ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਨੀ ਕਿ ਇਹਦੇ ਗਿੱਟੇ ਲੱਗੇ, ਗੋਡੇ ਲੱਗੇ, ਆਹ ਜਿਹੜਾ ਦਰ ਹੈ ਨਾ ਗੁਰੂ ਘਰ, ਇਹ ਸੇਵਕਾਂ ਕੋਲ ਰਹਿਣ ਦਿਓ। ਇਹ ਮਾਇਆ ਧਾਰੀ ਤੇ ਚੌਧਰੀਆਂ ਨੂੰ ਨਾ ਵਾੜੋ ਇੱਥੇ। ਇਹ ਜਿਹੜਾ ਅਸੀਂ ਅਮੀਰਾਂ ਨੂੰ ਵਾੜਤਾ ਨਾ ਗੁਰੂ ਘਰਾਂ ਵਿੱਚ, ਬਾ ਉਦਣ ਦੀ ਉਹ ਜੜ ਪੱਟ ਹੋ ਗਈ। ਅੱਜ ਫੇਰ ਆਖੋ ਸਤਨਾਮ। ਅਮੀਰ ਤੇ ਚੌਧਰੀ ਕਿਤੇ ਸੇਵਾ ਕਰਨਗੇ ਇੱਥੇ ਆ ਕੇ? ਉਹਨਾਂ ਤਾਂ ਡਾਂਗ ਖੜਕਾਉਣੀ ਹੈ, ਚੌਧਰ ਕਰਨੀ ਹੈ। ਇਹ ਗੱਲ ਤੁਸੀਂ ਆਪ ਸੁਣਦੇ ਹੋਵੋਗੇ ਦੀਵਾਨਾਂ 'ਚ, ਮੇਰੇ ਵਰਗੇ ਕਈ ਗਿਆਨਾਂ ਸੂ ਜੰਮਦੇ। ਇੱਕ ਤਾਂ ਹੁੰਦੇ ਨਾ ਗਿਆਨੀ, ਤੁਹਾਡੀ ਕਿਰਪਾ ਨਾਲ ਗਿਆਨੀਆਂ ਨਾਲ ਤਾਂ ਸਿੱਝ ਲਈਦਾ, ਪਰ ਜਿਹੜੇ ਹੁਣ ਗਿਆਨਾਂ ਸੂ ਜੰਮੇ ਆ ਨਾ ਸਿੱਖਾਂ 'ਚ, ਉਹ ਬਹੁਤ ਔਖਾ ਕਰਦੇ। ਨਾ ਤਾਂ ਕੋਈ ਕਿਤਾਬ ਪੜ੍ਹੀ ਹੈ, ਨਾ ਕਿਸੇ ਟਕਸਾਲ ਵਿੱਚ ਜਾਣਾ, ਡਾਂਗ ਏ ਚੱਕੀ ਫਿਰਦੇ ਸਿੱਖੀ ਦੀ। ਬਸ ਡਾਂਗ ਏ, ਉਹਨਾਂ ਕੋਲ ਸਿੱਖੀ ਸੁੱਖੀ ਦਾ ਕੋਈ ਪਤਾ ਨਹੀਂ। ਉਹ ਸਟੇਜ ਤੇ ਕਹਿਣਗੇ, ਕਹਿੰਦੇ ਬਾਬੇ ਨਾਨਕ ਦੇ ਪੁੱਤ ਲਾਇਕ ਨਹੀਂ ਥੇ, ਤਾਂ ਨਹੀਂ ਗੱਦੀ ਮਿਲੀ। ਦੇਖੋ ਕਿੰਨਾ ਭੈੜਾ ਬਚਨ ਹੈ, ਗੁਰੂ ਨਾਨਕ ਦੇ ਸਪੁੱਤਰਾਂ ਨੂੰ ਨਲਾਇਕ ਕਹਿਣਾ। ਆ ਲੁਧਿਆਣੇ ਦਾਸ ਵੀ ਬੈਠਾ ਤੇ ਇੱਕ ਕਹਿ ਬੈਠਿਆ ਗਿਆਨਾਂ ਸੂ, ਕਹਿੰਦਾ ਬਾਬੇ ਨਾਨਕ ਦੇ ਪੁੱਤ ਲਾਇਕ ਨਹੀਂ ਥੇ। ਤੇ ਮੇਰਾ ਇਹੋ ਜਿਹਾ ਹੀ ਸੁਭਾਅ ਹੈ, ਉਹ ਆਪਾਂ ਨੂੰ ਲੋਕਾਂ ਨੇ ਇੱਕ ਡਿਗਰੀ ਵੀ ਦਿੱਤੀ ਵੀ ਹੈ, ਕਹਿੰਦੇ ਜੱਟ ਦਾ ਮੂੰਹ ਕੁਹਾੜੇ ਨਾਲ ਪਾਟਿਆ ਵਾ ਹੁੰਦਾ। ਲਓ ਹੁਣ ਤੁਸੀਂ ਕਦੇ ਇਹਦਾ ਉੱਤਰ ਦਿੱਤਾ ਹੈ? ਉਹਨਾਂ ਨੂੰ ਐਂ ਕਿਹਾ ਕਰੋ, ਜਿਹੜਾ ਕਵੇ ਨਾ ਜੱਟ ਦਾ ਮੂੰਹ ਕੁਹਾੜੇ ਨਾਲ ਪਾਟਿਆ ਵਾ, ਉਹਨਾਂ ਨੂੰ ਪੁੱਛਿਆ ਕਰੋ ਵੀ ਬਾਣੀਏ ਦਾ ਦਾਤੀ ਨਾਲ ਪਾੜਿਆ, ਬਾਹਮਣਾਂ ਦਾ ਖੁਰਪੇ ਨਾਲ ਪਾੜਿਆ, ਉਹ ਮੁਸਲਮਾਨਾਂ ਦਾ ਗੰਧਾਲੇ ਨਾਲ ਪਾੜਿਆ? ਦੇਖੋ ਕੀ ਡਿਗਰੀ ਦਿੱਤੀ ਆ, ਉਹੀ ਮਨਮਾਦੀ ਹੈ ਕਿ ਜੱਟ ਦਾ ਮੂੰਹ। ਹਾਂ, ਇੱਕ ਗੱਲ ਹੈਗੀ, ਉਹ ਕੁਹਾੜੇ ਨਾਲ ਤਾਂ ਕਹਿੰਦੇ ਆ ਵੀ ਇਹ ਮੂੰਹ ਤੇ ਕਹਿ ਦਿੰਦਾ ਹੈ, ਅੱਜ ਕੇ ਆਖੋ ਸਤਨਾਮ, ਗੱਲ ਹੀ ਨਹੀਂ। ਬਾਕੀ ਬਲ ਰੱਖਦੇ ਨੇ ਢਿੱਡ 'ਚ। ਤੇ ਉਹ ਕਹਿੰਦਾ ਜੀ ਬਾਬੇ ਨਾਨਕ ਦੇ ਪੁੱਤ ਲਾਇਕ ਨਹੀਂ ਥੇ, ਤਾਂ ਨਹੀਂ ਗੱਦੀ ਮਿਲੀ। ਤੇ ਮੈਂ ਭਾਈ ਵਿੱਚੇ ਸੰਗਤ ਦੇ ਕਹਿਤਾ, ਮੈਂ ਕਿਹਾ ਗੁਰਮੁਖਾ, ਤੇਰੇ ਵਾਲੇ ਬਾਅਦ ਵਿੱਚ ਜੰਮੇ ਨਹੀਂ, ਇਹਨਾਂ ਨੂੰ ਇਹ ਦੇ ਦਿੰਦੇ। ਅੱਜ ਕੇ ਆਖੋ ਸਤਨਾਮ, ਤੇਰੇ ਬੜੇ ਲਾਇਕ ਜੰਮੇ ਹੋਣੇ। ਦੇਖੋ ਹੁਣ ਲਾਇਕ ਜੰਮੇ ਹੀ ਹੈ, ਮੇਰੇ ਵੀ ਹੈਗੇ, ਤੁਹਾਡੇ ਵੀ ਹੈਗੇ। ਲਾਇਕਾਂ ਦਾ ਤੁਹਾਨੂੰ ਪਤਾ ਹੀ ਹੈ, ਤੁਸੀਂ ਭੁੱਲੇ ਵੇ ਹੋ। ਹੁਣ ਜਦ ਤੱਕ ਪੁੱਤ ਸਵੇਰੀਂ ਉੱਠ ਕੇ ਬਾਪੂ ਦੇ ਬਾਲੇ ਨਾ ਕੱਢ ਲਵੇ, ਉਹਨੂੰ ਚਾਹ ਨਹੀਂ ਚੰਗੀ ਲੱਗਦੀ।
ਬੁੜੀ ਨੂੰ ਕਹੂਗਾ, ਤੂੰ ਬੈਠਦੀ ਐ ਕਿ ਤੈਨੂੰ ਬਿਠਾਲਾਂ? ਇਹ ਜੰਮੇ ਨੇ ਲਾਇਕ, ਗੁਰੂ ਨਾਨਕ ਦੇ ਨਹੀਂ ਸੀ ਲਾਇਕ। ਔਰ ਪਿੱਛੋਂ ਵੇਖ ਲਓ ਕੀ ਕੁਝ ਕਰਦੇ ਆ ਸਾਡੇ ਮੁੰਡੇ ਫਿਰ। ਤੁਹਾਡੇ ਵੀ ਕਰਦੇ ਆ, ਮੇਰੇ ਵੀ ਕਰਨਗੇ। ਜਿਉਂਦੇ ਬਾਪੂ ਨੂੰ, ਜਿਉਂਦੀ ਮਾਂ ਨੂੰ ਫੁਲਕਾ ਨਹੀਂ ਦੇਣਾ ਤੱਤਾ, ਉਹਦਾ ਕੱਪੜਾ ਨਹੀਂ ਧੋਣਾ, ਬਿਸਤਰਾ ਨਹੀਂ ਵਿਛਾਉਣਾ, ਇਸ਼ਨਾਨ ਨਹੀਂ ਕਰਾਉਣੇ। ਜਿੱਦਣ ਮਰ ਗਿਆ ਫਿਰ ਬਾਪ ਤੇ ਬੁੜੀ। ਤੁਹਾਨੂੰ ਪਤਾ, ਤੁਹਾਡੇ ਦੇਖਦੇ ਦੇਖਦੇ ਪਹਿਲਾਂ ਲੱਡੂ ਪੱਕਣ ਲੱਗੇ ਤੇ ਹਗਾਮੇ ਨੂੰ, ਫਿਰ ਜਲੇਬੀਆਂ ਹੋ ਗਈਆਂ, ਫਿਰ ਬਰਫੀ ਪੱਕਣ ਲੱਗੀ, ਤੇ ਹੁਣ ਤਾਂ ਗੁਲਾਬ ਜਾਮਣ ਬਣਦੀ ਹੈ ਹਗਾਮੇ ਨੂੰ, ਕਿਉਂਕਿ ਹੁਣ ਮੁੰਡੇ ਪੜ੍ਹ ਗਏ ਵੀ ਜਿੱਦਣ ਬੇਬੇ ਤੇ ਬਾਪੂ ਮਰੇ ਆ, ਉਹਦੇ ਦੰਦ ਨਹੀਂ ਸੀ, ਹੁਣ ਜਾਮਣੇ ਚੱਬੂਗਾ, ਹੁਣ ਲੱਡੂ ਚੱਬ ਨਹੀਂ ਹੋਣਾ। ਜਿਉਂਦੇ ਨੂੰ ਮੱਕੀ ਦੀ ਰੋਟੀ ਨਹੀਂ ਦਿੱਤੀ ਤੱਤੀ ਕਰਕੇ। ਜੀਵਤ ਪਿਤਰ ਨਾ ਮਾਨੇ ਕੋ, ਮੂਏ ਸ਼ਰਾਧ ਕਰਾਹੀ। ਇਹ ਸਭ ਪਖੰਡ ਨੇ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਚੋਲੇ ਵਾਲਿਆਂ ਦੀਆਂ ਧਾਰਨਾ 'ਚ ਨਾ ਜ਼ਿਆਦੇ ਆਇਆ ਕਰੋ ਤੁਸੀਂ। ਅਸੀਂ ਵਿਗਾੜਿਆ ਤੁਹਾਨੂੰ। ਜਿੱਥੇ ਵੀ ਸੰਤ ਦਾ ਦੀਵਾਨ ਹੋਊ, ਜੇ ਤੇ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਸਾਧੂਆਂ ਦੀ। ਬਾਪੂ ਔਰ ਬੇਬੇ ਨੂੰ ਧਰਮਸ਼ਾਲਾ ਭੇਜ ਦੇ। ਅੱਜ ਖੇ ਆਖੋ ਸੱਚ। ਕਹਿੰਦੇ ਸਾਧ ਦੀ ਸੇਵਾ ਕਰ, ਬਾਪੂ ਤੇ ਬੇਬੇ ਦੇ ਬਾਲੇ ਕੱਢ। ਮੈਂ ਉਹ ਕਿਹੜੀਆਂ ਧਾਰਨਾ ਪੜ੍ਹਦੇ ਕਿ ਕਬੀਰ ਸੇਵਾ ਕੋ ਦੋਏ ਭਲੇ। ਉਹ ਅਰਥ ਤਾਂ ਕੋਈ ਹੋਰ ਨੇ, ਹੁਣ ਇੱਥੇ ਸਮਾਂ ਨਹੀਂ। ਸੇਵਾ ਸੰਤ ਰੱਬ ਦੀ, ਉਹ ਸੇਵਾ ਤਾਂ ਮੈਂਸ ਦੀ ਕਰ ਲਓ, ਉਹ ਵੀ ਦੁੱਧ ਦਊਗੀ। ਬੀਬੀਆਂ ਬੈਠੀਆਂ, ਇਹ ਬੁੜੀ ਨੂੰ ਕਹਿਣਗੀਆਂ, ਖਹਿੜਾ ਨਹੀਂ ਛੱਡਦੀ। ਕੋਈ ਨਹੀਂ, ਵਾਰੀ ਆਈ ਆਪਣੀ ਵੀ। ਆਪਾਂ ਕਿਹੜਾ ਇੰਨੇ ਜੀ ਰਹਿਣਾ ਭਾਈ, ਆਪਣੀ ਵੀ ਵਾਰੀ ਆਈ। ਇਹ ਤਾਂ ਆ ਕਰ ਕਰੇ ਸੋ ਆ ਕਰ ਪਾਏ। ਜਿਉਂਦੀ ਸੱਸ ਨੂੰ ਪਾਣੀ ਨਹੀਂ ਦੇਣਾ, ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ, ਇਸ਼ਨਾਨ ਨਹੀਂ ਕਰਾਉਣੇ, ਤੇ ਜਿੱਦਣ ਮਰ ਜੂਗੀ ਬੁੜੀ, ਚਾਰ ਭਾਈ ਚੱਕੀ ਜਾਣਗੇ ਫੂਕਣ, ਤੇ ਮੂਹਰੇ ਹੋ ਹੋ ਕੇ ਪਿੱਟਣਗੀਆਂ, ਮੰਜਾ ਤਾਰਿਓ ਜਰਾ ਮੱਥਾ ਟੇਕਣਾ। ਵੀ ਪਹਿਲਾਂ ਚੀਨ ਗਈ ਵੀ ਤੀ, ਪਹਿਲਾਂ ਪਾਕਿਸਤਾਨ ਰਹਿੰਦੀ ਤੀ, ਪਹਿਲਾਂ ਫੁੱਟੇ ਮੂੰਹ ਨਾਲ ਸਤਿ ਸ੍ਰੀ ਅਕਾਲ ਨਹੀਂ ਬੁਲਾਈ। ਤੇ ਤੁਹਾਨੂੰ ਵੀ ਬੇਨਤੀ ਹੈ ਵੀ ਇਹਨਾਂ ਦੇ ਕਹੇ ਤੇ ਮੰਜਾ ਨਾ ਤਾਰੇ ਕਰੋ। ਤੁਹਾਡੇ ਸਾਹਮਣੇ ਹੀ ਕਰਤੂਤ ਤਾਂ ਹੁੰਦੀ ਰਹੀ ਹੈ ਸਭ ਕੁਝ, ਤੇ ਤੁਸੀਂ ਮਰੀ ਪਈ ਦਾ ਮੰਜਾ ਤਾਰ ਦਿੰਦੇ ਰਸਤੇ ਵਿੱਚ। ਫਿਰ ਆਉਣਗੀਆਂ ਤੇ ਹੱਥੜੇ ਪਿੱਟਣਗੀਆਂ, ਕੋਈ 5 ਰੁਪਈਏ ਮੱਥੇ ਟੇਕੂ, ਕੋਈ ਚਾਦਰ ਚੜ੍ਹਾਊ, ਕੋਈ 10 ਰੁਪਈਏ। ਤੇ ਜਿਹੜੀ ਬੜੀ ਨੂੰਹ ਹੁੰਦੀ ਹੈ, ਉਹ ਸਾਬਤ ਮੱਕੀ ਦੀ ਪਰਾਤ ਲਿਆ ਕੇ ਬੇਬੇ ਦੇ ਪੈਰਾਂ 'ਚ ਧਰ ਦਿੰਦੀ ਹੈ। ਲੈ ਬੇਬੇ, ਹੁਣ ਆਪੇ ਪੀਹੀ ਜਾਈਂ, ਆਪੇ ਪਕਾਈ ਜਾਈਂ, ਤੈਨੂੰ ਰਸਤੇ ਦਾ ਖਰਚ ਦੇ ਤਾ ਪਰਾਤ ਭਰ ਕੇ। ਇਹ ਜੀਵਤ ਪਿਤਰ ਨਾ ਮਾਨੈ ਕੋ। ਭਾਈ ਹੁਣ ਸਾਡੇ ਗੁਰਦੁਆਰਿਆਂ ਵਿੱਚ, ਸਾਡੇ ਡੇਰਿਆਂ ਵਿੱਚ ਵੇਖਿਆ ਤੁਸੀਂ, ਜਦ ਮੱਥਾ ਟੇਕਣ ਜਾਂਦੇ ਹੋ, ਉੱਥੇ ਇੱਕ ਡੱਬਾ ਰੱਖਿਆ ਵਾ ਹੁੰਦਾ, ਡੱਬਾ।
ਕਈ ਜਗ੍ਹਾ ਤਾਂ ਸੀਮਿੰਟ ਦਾ ਹੀ ਬਣਾ ਕੇ ਰੱਖਤਾ ਪੱਕਾ ਹੀ, ਕਈ ਜਗ੍ਹਾ ਲੋਹੇ ਦੇ, ਕਈ ਜਗ੍ਹਾ ਕਾਠ ਦੇ, ਤੇ ਉਹਨਾਂ ਦੇ ਉੱਪਰ ਲਿਖਿਆ ਵਾ ਹੁੰਦਾ ਗੁਰੂ ਜੀ ਕੀ ਗੋਲਕ। ਲਿਖਿਆ ਹੁੰਦਾ ਨਾ ਮੋਟੇ ਮੋਟੇ ਅੱਖਰਾਂ 'ਚ, ਗੁਰੂ ਜੀ ਕੀ ਗੋਲਕ। ਇੱਕ ਗੱਲ ਸਮਝ ਨਹੀਂ ਆਈ ਵੀ ਗੋਲਕ ਗੁਰੂ ਦੀ ਹੈ, ਚਾਬੀ ਕੋਈ ਉਹ ਚੱਕੀ ਫਿਰਦੇ। ਚਾਬੀ ਨਹੀਂ ਗੁਰੂ ਕੋਲ ਰੱਖਦੇ। ਵੀ ਜੇ ਗੁਰੂ ਦੀ ਗੋਲਕ ਹੈ, ਚਾਬੀ ਮੰਜੀ ਸਾਹਿਬ ਹੇਠ ਰੱਖ ਜਾਓ, ਜਦ ਮਰਜ਼ੀ ਖੋਲੇ ਕੱਢੇ। ਨਾ ਨਾ, ਗੋਲਕ ਤੇਰੀ ਹੈ, ਕੱਢਾਂਗੇ ਪਾਵਾਂਗੇ ਅਸੀਂ, ਹੱਥ ਨਾ ਤੂੰ ਲਾਈ। ਆ ਜਿਹੜੇ ਡੱਬੇ ਬਣੇ ਨਾ ਪ੍ਰੇਮੀਓ, ਗੁਰੂ ਕੀਆਂ ਗੋਲਕਾਂ ਜਿਨ੍ਹਾਂ ਪਰ ਲਿਖਿਆ ਹੋਇਆ ਹੈ, ਜਿਹੜੇ ਸਿਆਣੇ ਬਜ਼ੁਰਗ ਬੈਠੇ ਹੋ ਨਾ, ਅੱਜ ਤੋਂ 40 ਸਾਲ ਪਹਿਲਾਂ ਕਿਸੇ ਗੁਰਦੁਆਰੇ ਗੋਲਕ ਨਹੀਂ ਸੀ ਹੁੰਦੀ, ਕਿਤੇ ਡੱਬਾ ਨਹੀਂ ਸੀ ਹੁੰਦਾ। ਇਹ ਸਾਨੂੰ ਕਾਹਤੇ ਬਣਾਉਣੇ ਪਏ ਆ ਤੁਹਾਨੂੰ ਪਤਾ? ਇਹ ਗੁਰੂ ਕੀ ਗੋਲਕ ਨਹੀਂ, ਮਜਬੂਰੀ ਗੋਲਕ ਹੈ। ਇਹ ਤਾਂ ਬਣਾਉਣੇ ਪਏ ਆ, ਪਹਿਲਾਂ ਇੱਥੇ ਰੱਖਣ ਵਾਲੇ ਆਉਂਦੇ ਤੇ ਹੁਣ ਚੱਕਣ ਵਾਲੇ ਵੀ ਆਉਂਦੇ। ਹੁਣ ਚੱਕਣ ਵਾਲਿਆਂ ਦੀ ਗਿਣਤੀ ਜ਼ਿਆਦਾ। ਆ ਮੈਂ ਆਉਂਦਾ ਹੁੰਦਾ ਪਿਛਲੇ ਸਾਲ ਸਿੰਗਾਪੁਰ ਉੱਥੇ ਗੱਲ ਸੁਣੀ, ਉੱਥੇ ਇੱਕ ਮੇਰੇ ਵਰਗਾ ਕੋਈ ਗ੍ਰੰਥੀ ਵਿਚਾਰਾ ਭਾਈ ਸਾਹਿਬ ਉਹ ਗੋਲਕ ਦੀ ਸੇਵਾ ਕਰਨ ਲੱਗ ਗਿਆ ਤੇ ਕਮੇਟੀ ਵਾਲੇ ਨੂੰ ਲੱਗ ਗਿਆ ਪਤਾ, ਤੇ ਉਹਨੂੰ ਵੀ ਪਤਾ ਲੱਗ ਗਿਆ ਵੀ ਮੇਰੀ ਚੋਰੀ ਫੜੀ ਗਈ, ਹੁਣ ਮੇਰੀ ਛਾਂਟੀ ਕਰਨਗੇ। ਚੰਗਾ ਵੀ ਪਹਿਲਾਂ ਹੀ ਅਸਤੀਫਾ ਦੇ ਦਿਓ। ਉਹਨੇ ਅਸਤੀਫਾ ਦੇ ਦਿੱਤਾ ਜੀ ਮੈਨੂੰ ਛੁੱਟੀ ਦਿਓ, ਮੈਂ ਤਾਂ ਜਾਣਾ ਘਰਦਿਆਂ ਨੂੰ ਮਿਲਣ। ਕਮੇਟੀ ਵਾਲਿਆਂ ਨੂੰ ਪਤਾ ਸੀ ਵੀ ਕਾਹਤੇ ਜਾ ਰਹੇ ਹੈ, ਤੇ ਕਮੇਟੀ ਦੇ ਬੰਦੇ ਕਹਿੰਦੇ ਵੀ ਜੇ ਚਲਿਆ ਗਿਆ, ਜਿਹੜਾ ਹੋਰ ਲਿਆਵਾਂਗੇ ਉਹਦੇ ਕੋਲ ਕਿਹੜਾ ਡਿਗਰੀ ਹੋਊਗੀ ਵੀ ਨਹੀਂ ਕਰਦਾ ਚੋਰੀ, ਵੀ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੱਖ ਲਓ। ਉਹ ਕਹਿੰਦਾ ਜੀ ਮੈਂ ਨਹੀਂ ਰਹਿੰਦਾ। ਜਿਹੜਾ ਖਜ਼ਾਨਚੀ ਸੀ ਨਾ ਕਮੇਟੀ ਦਾ, ਉਹ ਕੱਲੇ ਨੂੰ ਲਿਜਾ ਕੇ ਕਹਿੰਦਾ ਭਾਈ ਸਾਹਿਬ ਜੀ ਬਿਲਕੁਲ ਸ਼ੱਕ ਨਾ ਕਰੋ, ਬਿਲਕੁਲ ਸਾਡਾ ਮਨ ਸਾਫ਼ ਹੈ, ਅਸੀਂ ਤਾਂ ਕਦੇ ਸੋਚਿਆ ਨਹੀਂ ਵੀ ਤੁਸੀਂ ਚੋਰੀ ਕਰੋਗੇ। ਜੇ ਤੁਹਾਨੂੰ ਵਹਿਮ ਹੈ, ਕਹਿੰਦਾ ਆਹ ਫੜੋ ਸਾਰੀਆਂ ਹੀ ਚਾਬੀਆਂ ਤੁਹਾਨੂੰ ਦਿੱਤੀਆਂ। ਉਹ ਖਜ਼ਾਨਚੀ ਨੇ ਗੁੱਛਾ ਹੀ ਦੇ ਦਿੱਤਾ ਗ੍ਰੰਥੀ ਨੂੰ, ਤੇ ਗ੍ਰੰਥੀ ਸਿੰਘ ਜੀ ਬੜੇ ਫੁੱਲ ਗਏ ਵੀ ਐਡਾ ਭਰੋਸਾ ਮੇਰੇ ਪਰ, ਸਭ ਚਾਬੀਆਂ ਮਿਲ ਗਈਆਂ। ਇੱਕ ਮਹੀਨੇ ਬਾਅਦ ਉਹ ਗ੍ਰੰਥੀ ਕਮੇਟੀ ਨੂੰ ਕਹਿੰਦਾ ਆਹ ਫੜੋ ਅਸਤੀਫਾ ਤੇ ਮੈਂ ਨਹੀਂ ਰਹਿਣਾ, ਮੈਂ ਚੱਲਿਆ।
ਉਹ ਕਮੇਟੀ ਵਾਲੇ ਕਹਿੰਦੇ, ਹੁਣ ਤਾਂ ਤੈਨੂੰ ਚਾਬੀਆਂ ਵੀ ਦੇਤੀਆਂ, ਹੁਣ ਕਾਹਤੇ ਚੱਲੇ ਆਂ? ਕਹਿੰਦਾ, ਚਾਬੀਆਂ ਤਾਂ ਦੇਤੀਆਂ, ਪਰ ਲੱਗਦੀ ਕੋਈ ਨਹੀਂ ਹੈ। ਅੱਜ ਖੇੜਾ ਖੋਸਾ, ਚਾਬੀਆਂ ਨੂੰ ਤੁਹਾਡੀਆਂ ਨੂੰ ਕੀ ਕਰਾਂ, ਮਹੀਨਾ ਹੋ ਗਿਆ, ਲੱਗੀ ਕੋਈ ਨਹੀਂ ਹੈ। ਤੇ ਗੁਰਸਿੱਖ ਪਿਆਰਿਓ, ਆਹ ਜਿਹੜੇ ਕੰਮ ਹੋ ਗਏ ਨਾ, ਇਹਨਾਂ ਨੇ ਸਾਨੂੰ ਡੱਬੇ ਬਣਾ ਕੇ ਜਿੰਦੇ ਲਾਉਣ ਤੇ ਮਜਬੂਰ ਕਰਤਾ।